ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਣੇ ਹਾਲਾਤ ਦੇ ਮੱਦੇਨਜ਼ਰ ਸੱਦੇ ਗਏ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਵਿਰੋਧੀ ਧਿਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਾਡੇ ਮੰਤਰੀਆਂ ਨੇ ਹੜ੍ਹਾਂ ਵੇਲੇ ਹਰੇਕ ਪਿੰਡ ਦੀ ਸਾਰ ਲਈ ਤੇ ਮੰਤਰੀ ਧਾਲੀਵਾਲ ਦੇ ਪੈਰ ਤੱਕ ਗਲ ਗਏ। ਕੁਝ ਲੋਕ ਸਿਰਫ ਫੋਟੋ ਖਿੱਚਣ ਤੱਕ ਸੀਮਤ ਰਹੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰਾਂ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹਨਾਂ ਸਿਰਫ ਗਮਲਿਆਂ ਵਾਲੇ ਬੂਟੇ ਦੇਖੇ ਨੇ, ਜ਼ਮੀਨੀ ਹਕੀਕਤ ਦਾ ਪਤਾ ਨਹੀਂ। ਮੁੱਖ ਮੰਤਰੀ ਨੇ ਕਿਹਾ ਕਿ ਮੀਂਹ ਨੂੰ ਲੈ ਕੇ ਕੀਤੀ ਭਵਿੱਖਬਾਣੀ ਵੀ ਗਲਤ ਸਾਬਤ ਹੋਈ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਬਿਮਾਰ ਹੋਣ ਉੱਤੇ ਵੀ ਰਾਜਨੀਤੀ ਕੀਤੀ ਗਈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਸੀਐਮ ਫੰਡ ਦੇ ਵਿੱਚ ਆ ਰਹੇ ਪੈਸੇ ਦਾ ਹਿਸਾਬ ਦੇ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਐਸਡੀਆਰਐਫ ਫੰਡ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ।
ਬੜੀ ਵੱਡੀ ਤਰਾਸਦੀ ਚੋਂ ਪੰਜਾਬ ਨਿਕਲ ਰਿਹਾ ਹੈ, ਹਜੇ ਨਿਕਲਿਆ ਨਹੀਂ, ਨਿਕਲ ਰਿਹਾ ਹੈ। ਹਜੇ ਪਹਿਲਾ ਪੜਾਅ ਪਾਰ ਕੀਤਾ ਰਾਹਤ ਵਾਲਾ, ਜਾਨ ਮਾਲ ਨੂੰ ਬਚਾਉਣ ਵਾਲਾ, ਜਿਹਦੇ ਵਿੱਚ ਕਿ ਤੁਸੀਂ ਹੁਣੇ ਬੋਲਿਆ ਕਿ ਪੰਜਾਬੀ ਅਸੀਂ ਵਰਦਾਨ ਪ੍ਰਾਪਤ ਹਾਂ, ਜਿਹਦੇ ਵਿੱਚ ਕਿ ਭਾਵੇਂ ਤੁਰਕੀ ਦੇ ਵਿੱਚ ਭੁਚਾਲ ਆਇਆ ਹੋਵੇ, ਭਾਵੇਂ ਕਿਸੇ ਦੇਸ਼ ਦੇ ਕਿਸੇ ਸੂਬੇ 'ਚ ਕੋਈ ਸੁਨਾਮੀ ਜਾਂ ਕਿ ਨੇਪਾਲ 'ਚ ਭੁਚਾਲ ਆਇਆ ਹੋਵੇ, ਭੁੱਜ 'ਚ ਆਇਆ ਹੋਵੇ, ਰੈੱਡ ਕਰਾਸ ਉੱਥੇ ਪਹੁੰਚੇ ਨਾ ਪਹੁੰਚੇ, ਪਰ ਸਾਡਾ ਗੁਰੂ ਸਾਹਿਬ ਦਾ ਜਿਹੜਾ ਵੀਹ ਰੁਪਈਆਂ ਵਾਲਾ ਲੰਗਰ ਹੈ ਉਹ ਉੱਥੇ ਪਹਿਲਾਂ ਚੱਲ ਪੈਂਦਾ ਜੀ। ਸੋ ਕੁਦਰਤੀ ਆਫਤਾਂ ਦੇ ਵਿੱਚ ਪੰਜਾਬੀਆਂ ਨੂੰ ਇੱਕ ਬਲ ਜਿਹੜਾ ਹੈ, ਇੱਕ ਸਮੱਤ ਗੁਰੂ ਵੱਲੋਂ ਬਖਸ਼ੀ ਹੋਈ ਜਿਹੜੀ ਹੈ, ਉਹ ਖਿੱਚ ਕੇ ਲੈ ਜਾਂਦੀ ਹੈ ਉੱਥੇ। ਉਹ ਆਪਣੇ ਕੰਮ ਛੱਡ ਕੇ ਉੱਥੇ ਚਲੇ ਜਾਂਦੇ ਨੇ ਜਦੋਂ ਕੋਈ ਸੋਸ਼ਲ ਕਾਜ਼ ਹੋਵੇ, ਕੋਈ ਕਾਮਨ ਕਾਜ਼ ਹੋਵੇ। ਮੈਂ ਧੰਨਵਾਦ ਕਰਦਾ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਬਹੁਤ ਸਾਰੇ ਇੰਡੀਵਿਜੂਅਲ ਲੱਖਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ ਤੱਕ ਦੇ ਪਾਣੀ ਵਿੱਚ ਵੜ ਕੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੱਖਾਂ ਲੋਕਾਂ ਦੀਆਂ ਜਾਨਾਂ ਬਚਾਈਆਂ। ਕਿਉਂਕਿ ਕੱਲਾ ਗਵਰਨਮੈਂਟਾਂ ਤੇ ਛੱਡ ਕੇ ਇਹੋ ਜਿਹੀਆਂ ਆਫਤਾਂ ਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ, ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਆ। ਮੇਰੇ ਕੋਲੇ ਅੰਕੜੇ ਜਿਹੜੇ ਨੇ ਹਰ ਰੋਜ਼ ਆਉਂਦੇ ਨੇ, ਮੇਰੇ ਕੋਲੇ ਟਿਪਸ ਤੇ ਪਏ ਨੇ ਜੀ। ਹਿਸਟਰੀ ਦੇ ਵਿੱਚ ਇੰਨਾ ਪਾਣੀ ਕਦੇ ਨਹੀਂ ਆਇਆ। ਉੱਨੀ ਸੌ ਅਠਾਸੀ ਤਾਂ ਬਹੁਤ ਪਿੱਛੇ ਰਹਿ ਗਿਆ ਜੀ।
ਜਿੰਨਾ ਪਾਣੀ ਇਸ ਵਾਰ ਪੰਜਾਬ ਨੇ ਝੱਲਿਆ, ਔਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਆਪਦਾ ਵਿੱਚੋਂ ਵੀ ਕੁਝ ਲੋਕ ਅਵਸਰ ਭਾਲਦੇ ਆ, ਮੌਕਾ ਦੇਖਦੇ ਆ ਕਿ ਚਲੋ ਸ਼ੁਕਰ ਹੈ ਹੜ੍ਹ ਆਏ ਨੇ, ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਟਾਈਮ ਮਿਲ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ ਤੇ ਵੀ ਉਹ ਲਿਆਇਆ। ਧਰਤੀ ਤੇ ਰਹਿਣਾ ਬੜਾ ਜ਼ਰੂਰੀ ਹੈ। ਇਹ ਗਮਲਿਆਂ ਵਾਲੇ ਬੂਟੇ ਨੇ, ਗਮਲੇ ਵਾਲਾ ਬੂਟਾ ਥੋੜੀ ਜਿਹੀ ਹਵਾ ਆਵੇ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਬੂਟਾ ਮਰ ਜਾਂਦਾ। ਆ ਸਾਡੇ ਵਾਲੇ ਸਾਰੇ ਅਸੀਂ ਬੋਹੜ ਆ ਜੀ, ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਥੋੜਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ, ਅਸੀਂ ਪਿੰਡਾਂ ਨਾਲ ਜੁੜੇ ਹੋਏ ਹਾਂ ਜਨਾਬ। ਆਹ ਫਰਕ ਹੈ ਜੀ ਗਮਲੇ ਦਾ ਤੇ ਬੋਹੜ ਦਾ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇੱਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀ ਹੈ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ, ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਰੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ।
ਸੋ ਮਿਸ਼ਨ Chardikla ਲਈ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।